ਪਿੰਡ ਤੱਗੜਾਂ ਵਿਖੇ ਪਿੱਪਲ ਦੇ ਦਰੱਖਤ ਨੂੰ ਪੰਚਾਇਤ ਦੀ ਮਨਜ਼ੂਰੀ ਤੋਂ ਬਗੈਰ ਕੱਟਿਆ ਤੇ ਵੱਢਿਆ। ਬਲਾਕ ਰੁੜਕਾ ਕਲਾਂ ਦੇ ਪਿੰਡਾਂ 'ਚ ਪਿੱਪਲ ਦੇ ਹਰੇ ਭਰੇ ਦਰੱਖਤ ਨੂੰ ਕੱਟਣ ਦੇ ਮਾਮਲੇ ਜ਼ਿਆਦਾ। Nurmahal ਇਕੱਤੀ ਜੁਲਾਈ, ਅਵਤਾਰ ਚੰਦ। ਪਿੱਪਲ ਦਾ ਰੁੱਖ ਬਹੁਤ ਹੀ ਸਤਿਕਾਰਯੋਗ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਭਗਵਾਨ ਕ੍ਰਿਸ਼ਨ ਨੇ ਅਰਜੁਨ ਨੂੰ ਆਪਣੇ ਉਪਦੇਸ਼ ਵਿੱਚ ਆਪਣੇ ਆਪ ਨੂੰ ਰੁੱਖਾਂ ਦੇ ਵਿਚਕਾਰ ਪਿੱਪਲ ਦਾ ਰੁੱਖ ਦੱਸਿਆ ਸੀ। ਜੋਤਿਸ਼ ਸ਼ਾਸਤਰ ਅਨੁਸਾਰ ਪਿੱਪਲ ਦੇ ਦਰੱਖਤ ਤੇ ਦੇਵੀ ਦੇਵਤਿਆਂ ਦਾ ਵੀ ਨਿਵਾਸ ਹੁੰਦਾ ਹੈ। ਆਪਣੇ ਕਈ ਗੁਣਾਂ ਕਾਰਨ ਪਿੱਪਲ ਦਾ ਦਰੱਖਤ ਬਾਕੀ ਸਾਰੇ ਰੁੱਖਾਂ ਦੇ ਮੁਕਾਬਲੇ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਪਰ ਲੋਕਾਂ ਨੂੰ ਹਮੇਸ਼ਾ ਇਹ ਸਮੱਸਿਆ ਹੁੰਦੀ ਹੈ ਕਿ ਜੇਕਰ ਘਰ ਦੀ ਛੱਤ ਜਾਂ ਕਿਸੇ ਹੋਰ ਹਿੱਸੇ 'ਚ ਪਿੱਪਲ ਦਾ ਦਰੱਖਤ ਦੀਆਂ ਟਾਹਣੀਆਂ ਹੋ ਜਾਣ ਤਾਂ ਅਜਿਹੀ ਹਾਲਤ ਵਿੱਚ ਇਸ ਨੂੰ ਕੱਟ ਕੇ ਪਾਪ ਦੇ ਭਾਗੀ ਬਣਦੇ ਹਨ। ਅਜਿਹਾ ਹੀ ਇੱਕ ਮਾਮਲਾ ਪਿੰਡ ਤੱਗੜ ਨੇੜੇ Nurmahal ਬਲਾਕ ਰੁੜਕਾ ਕਲਾਂ ਵਿਖੇ ਦੇਖਣ ਨੂੰ ਮਿਲਿਆ। ਪਿੰਡ ਦੇ ਜ਼ਿੰਮੇਵਾਰ ਵਿਅਕਤੀਆਂ ਵੱਲੋਂ ਪਿੱਪਲ ਦੇ ਰੁੱਖ ਨੂੰ ਅੰਨ੍ਹੇਵਾਹ ਕੱਟਿਆ ਵੱਢਿਆ ਗਿਆ, ਜਿਸ ਦੀ ਲੋੜ ਨਹੀਂ ਸੀ। ਜੇਕਰ ਪੰਚਾਇਤ ਵੱਲੋਂ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਤਾਂ ਸਮਾਜ ਸੇਵਕਾਂ ਦੀ ਸਹਾਇਤਾ ਨਾਲ ਦੋਸ਼ੀਆਂ ਖਿਲਾਫ ਕਾਰਵਾਈ ਕਰਵਾਈ ਜਾਵੇਗੀ। ਕੇਂਦਰੀ ਰੱਖਿਆ ਮੰਤਰਾਲੇ ਵੱਲੋਂ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜੇ ਮੌਕੇ ਪੂਰੇ ਦੇਸ਼ ਵਿੱਚ ਪੰਦਰਾਂ ਲੱਖ ਬੂਟੇ ਲਗਾਏ ਜਾਣ ਦਾ ਟੀਚਾ ਮਿੱਥਿਆ ਗਿਆ ਹੈ। ਪੰਜਾਬ ਸਰਕਾਰ ਵੱਲੋਂ ਵਾਤਾਵਰਣ ਸੰਭਾਲ ਅਤੇ ਹਰਿਆਲੀ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਨਾਲ ਹਰਿਆਵਲ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਤਹਿਤ ਧਰਤੀ ਨੂੰ ਹਰਿਆ ਭਰਿਆ ਰੱਖਣ ਲਈ ਕਰੋੜਾਂ ਬੂਟੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ। ਪਰ ਹੋਏ ਦਰੱਖਤਾਂ ਨੂੰ ਕਿਉਂ ਕੱਟਿਆ ਜਾ ਰਿਹਾ ਹੈ?